ਮੈਨੂੰ ਮਿਲਣੇ ਦਾ ਨਿਤ ਤੇਰਾ ਨਵਾਂ ਸੀ ਬਹਾਨਾ, ਅੱਜ ਸੱਜਣਾ ਦੇ ਮਿਲਿਆਂ ਨੂੰ ਹੋ ਗਿਆ ਜ਼ਮਾਨਾ, ਅੱਜ ਸੱਜਣਾ ਦੇ ਮਿਲਿਆਂ ਨੂੰ ਹੋ ਗਿਆ ਜ਼ਮਾਨਾ।
ਛੋਟੇ ਹੁੰਦਿਆਂ ਤੋਂ ਸਕੂਲ ਦੇ ਵਿੱਚ ਫੰਕਸ਼ਨਸ 'ਤੇ ਗਾਣਾ, ਉਸ ਤੋਂ ਬਾਅਦ ਸਟੱਡੀ ਦੇ ਦੌਰਾਨ ਕਾਲਜ ਦੇ ਵਿੱਚ ਵੀ ਪਰਫੋਰਮ ਕਰਨਾ, ਫਿਰ ਹੌਲੀ ਹੌਲੀ ਜਿਸ ਤਰ੍ਹਾਂ ਇੱਕ ਉਸਤਾਦ ਦੀ ਲੋੜ ਪੈਂਦੀ ਹੈ, ਫਿਰ ਸਿੱਖਣਾ ਵੀ ਅੱਛੀ ਤਰ੍ਹਾਂ ਸਟਾਰਟ ਕੀਤਾ। ਫੈਮਿਲੀ ਦਾ ਸਪੋਰਟ ਸ਼ੁਰੂ ਵਿੱਚ ਤਾਂ ਨਹੀਂ ਸੀ, ਸਟਰਗਲ ਕਾਫੀ ਰਿਹਾ, ਬਟ ਜਿਸ ਤਰ੍ਹਾਂ ਹੌਲੀ ਹੌਲੀ ਮਿਹਨਤ ਰੰਗ ਲਿਆਂਦੀ ਆ, ਪਤਾ ਚੱਲ ਰਿਹਾ ਕਿ ਮਿਹਨਤ ਕਿੰਨੀ ਚੱਲ ਰਹੀ ਆ, ਉਸ ਦੇ ਨਾਲ ਨਾਲ ਅੱਗੇ ਵਧਿਆ ਗਿਆ ਅਤੇ ਫਿਰ ਨਾਲ ਨਾਲ ਸਪੋਰਟ ਵੀ ਬਹੁਤ ਵਧੀਆ ਚੱਲੀ, ਮਾਤਾ ਪਿਤਾ ਦੀ ਬੜੀ ਸਪੋਰਟ ਰਹੀ ਹੈ।
ਕਿ ਬੱਸੋਂ ਬਾਹਰ ਦਿਲ ਹੋ ਗਿਆ, ਬੱਸੋਂ ਬਾਹਰ ਦਿਲ ਹੋ ਗਿਆ, ਕੋਈ ਚੱਲਦਾ ਨਾ ਚਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ, ਕੋਈ ਚੱਲਦਾ ਨਾ ਚਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ।
ਹਾਂਜੀ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈ ਕਿ ਕੰਪੀਟੀਸ਼ਨ ਤਾਂ ਬਹੁਤ ਜ਼ਿਆਦਾ ਹੈ। ਬਾਕੀ ਮਿਹਨਤ ਹੈ, ਮਿਹਨਤ ਜ਼ਰੂਰ ਹਰ ਇੱਕ ਕੰਮ ਮੰਗਦਾ ਹੈ। ਡੀਮੋਟੀਵੇਟ ਕਰਨ ਵਾਲੇ ਬਹੁਤ ਮਿਲਦੇ ਨੇ, ਇੱਕ ਨਹੀਂ, ਪਰ ਉਹਨਾਂ ਤੋਂ ਵੀ ਕੁਛ ਨਾ ਕੁਛ ਸਿੱਖਣ ਨੂੰ ਹੀ ਮਿਲ ਜਾਂਦਾ। ਹੋ ਸਕਦਾ ਮਿਹਨਤ ਵਿੱਚ ਕੋਈ ਕਮੀ ਰਹਿ ਗਈ ਹੋਵੇ, ਇਸ ਲਈ ਮਿਹਨਤ ਨੂੰ ਹੋਰ ਵਧੀਆ ਕਰਨ ਦੇ ਲਈ ਪ੍ਰੈਕਟਿਸ ਕਰਦੇ ਰਹੀਦਾ, ਰਿਆਜ਼ ਕਰਦੇ ਰਹੀਦਾ।
ਕਿ ਬੱਚਿਆਂ ਦੇ ਵਿੱਚ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਗਾਇਕੀ ਨੂੰ ਲੈ ਕੇ ਕਿੰਨਾ ਕੁ ਕਰੇਜ਼ ਹੈ, ਘੱਟ ਰਿਹਾ ਜਾਂ ਵੱਧ ਰਿਹਾ?
ਨਹੀਂ, ਇਹਨਾਂ ਦਾ ਕਰੇਜ਼ ਜਿਹੜਾ ਇਹ ਇਸ ਟਾਈਮ ਤਾਂ ਵੱਧ ਰਿਹਾ ਹੈ, ਲੇਕਿਨ ਵੱਧ ਜਿਹੜਾ ਉਹ ਗਲਤ ਪਾਸੇ ਰਿਹਾ ਹੈ, ਕਿਉਂਕਿ ਪੁਰਾਣੀ ਗਾਇਕੀ ਦੇ ਖਿਆਲ ਨਾਲ ਅਸੀਂ ਅਗਰ ਸੁਣੀਏ ਤਾਂ ਪੁਰਾਣੀ ਗਾਇਕੀ ਨੂੰ ਸਿੱਖਣਾ ਬਹੁਤ ਮੁਸ਼ਕਲ ਹੁੰਦਾ ਸੀ, ਲੇਕਿਨ ਉਹ ਫਾਇਦੇਮੰਦ ਬਹੁਤ ਰਹਿੰਦੀ ਸੀ, ਜਿਨ੍ਹਾਂ ਨਾਲ ਆਵਾਜ਼ ਦੇ ਵਿੱਚ ਸੁਰੀਲਾਪਨ, ਆਵਾਜ਼ ਬਹੁਤ ਖੂਬਸੂਰਤ ਹੋ ਜਾਂਦੀ ਸੀਗੀ। ਅੱਜ ਦਾ ਜਿਹੜਾ ਗਾਇਕੀ ਦਾ ਜਿਹੜਾ ਦੌਰ ਹੈ, ਉਹ ਬਿਲਕੁਲ ਬਦਲ ਚੁੱਕਾ ਹੈ।
ਤੂੰ ਚਾਹੀਦਾ, ਤੂੰ ਚਾਹੀਦਾ, ਤੇਰੇ ਤੋਂ ਬਗੈਰ ਕੋਈ ਨਹੀਂ।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅੱਜ ਦੀ ਇਸ ਖਾਸ ਇੰਟਰਵਿਊ ਦੇ ਵਿੱਚ ਤੁਹਾਡੀ ਮੁਲਾਕਾਤ ਇੱਕ ਅਜਿਹੇ ਨੌਜਵਾਨ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਪਈਆਂ ਨੇ। ਬਹੁਤ ਹੀ ਖੂਬਸੂਰਤ ਗੀਤ ਇਹਨਾਂ ਦੇ ਵੱਲੋਂ ਗਾਏ ਜਾ ਰਹੇ ਨੇ ਤੇ ਆਡੀਅੰਸ ਦੇ ਵੱਲੋਂ ਇਹਨਾਂ ਦੀ ਆਵਾਜ਼ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਸੋ ਖਾਸ ਗੱਲਬਾਤ ਕਰਦੇ ਹਾਂ ਸੂਰਜ ਦੇ ਨਾਲ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ
ਕੀ ਹਾਲ ਚਾਲ?
ਬਹੁਤ ਵਧੀਆ ਜੀ।
ਸਿਹਤ ਠੀਕ ਠਾਕ?
ਹਾਂਜੀ, ਬਿਲਕੁਲ ਠੀਕ ਹੈ ਜੀ।
ਅੱਛਾ, ਸੋਸ਼ਲ ਮੀਡੀਆ ਤੇ ਅਸੀਂ ਤੁਹਾਨੂੰ ਦੇਖਿਆ ਬਹੁਤ ਹੀ ਸੋਹਣੇ ਗੀਤ ਗਾਉਂਦੇ ਹੋ, ਕਿਵੇਂ ਸ਼ੌਂਕ ਪਿਆ ਤੁਹਾਨੂੰ ਗਾਇਕੀ ਦਾ, ਜ਼ਰੂਰ ਦੱਸੋ।
ਹਾਂਜੀ, ਇਹ ਗਾਇਕੀ ਦਾ ਸ਼ੌਕ ਜਿਹੜਾ ਬਚਪਨ ਤੋਂ ਹੀ ਰਿਹਾ। ਛੋਟੇ ਹੁੰਦਿਆਂ ਤੋਂ ਸਕੂਲ ਦੇ ਵਿੱਚ ਫੰਕਸ਼ਨਸ 'ਤੇ ਗਾਣਾ, ਉਸ ਤੋਂ ਬਾਅਦ ਸਟੱਡੀ ਦੇ ਦੌਰਾਨ ਕਾਲਜ ਦੇ ਵਿੱਚ ਵੀ ਪਰਫੋਰਮ ਕਰਨਾ, ਫਿਰ ਹੌਲੀ ਹੌਲੀ ਜਿਸ ਤਰ੍ਹਾਂ ਇੱਕ ਉਸਤਾਦ ਦੀ ਲੋੜ ਪੈਂਦੀ ਹੈ, ਫਿਰ ਸਿੱਖਣਾ ਵੀ ਅੱਛੀ ਤਰ੍ਹਾਂ ਸਟਾਰਟ ਕੀਤਾ ਹੈ।
ਹੂੰ ਕਿਹਨਾਂ ਕੋਲੇ ਸਿੱਖਣਾ ਸ਼ੁਰੂ ਕੀਤਾ ਸੀ?
ਮੈਂ ਇੱਥੇ ਜਲੰਧਰ ਹੀ ਸਟਾਰਟ ਕੀਤਾ। ਮੇਰੇ ਗੁਰੂ ਜੀ ਨੇ ਪ੍ਰੋਫੈਸਰ ਜੇ ਰਿਆਜ਼ ਜੀ, ਜਿਨ੍ਹਾਂ ਦੇ ਕੋਲੋਂ ਸੰਗੀਤ ਦੀਆਂ ਬਾਰੀਕੀਆਂ ਬਹੁਤ ਕੁਛ, ਹਜੇ ਤੱਕ ਵੀ ਬਹੁਤ ਕੁਛ ਸਿੱਖਣ ਨੂੰ ਮਿਲ ਰਿਹਾ ਹੈ। ਮੈਂ ਗਾਹੇ ਬਗਾਹੇ ਉਹਨਾਂ ਕੋਲ ਜਾਂਦਾ ਰਹਿੰਦਾ ਤਾਂ ਕਿ ਕੁਛ ਨਾ ਕੁਛ ਨਵਾਂ ਜ਼ਰੂਰ ਮਿਲਦਾ ਰਹੇ।
ਹੂੰ
ਉਸਤਾਦ ਦੀ ਜ਼ਰੂਰਤ ਜਿਹੜੀ ਹੈ ਬਹੁਤ ਹੁੰਦੀ ਹੈ, ਕਿਉਂਕਿ ਕੋਈ ਵੀ ਕੰਮ ਹੋਵੇ ਉਹਦੇ ਵਿੱਚ ਗੁਰੂ ਦੀ ਜ਼ਰੂਰਤ ਲੋੜ ਬਹੁਤ ਜ਼ਰੂਰੀ ਮੰਨੀ ਜਾਂਦੀ ਹੈ।
ਹੂੰ
ਇਸ ਲਈ ਇਸ ਲੇਨ ਲਾਈਨ ਦੇ ਵਿੱਚ ਵੀ ਬਹੁਤ ਜ਼ਰੂਰੀ ਇਹ ਮੰਨਿਆ ਜਾਂਦਾ ਕਿ ਉਸਤਾਦ ਦਾ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਉਹਨਾਂ ਕੋਲ ਗਏ ਹਾਂ, ਕਾਫੀ ਸਾਲ ਉਹਨਾਂ ਦੇ ਕੋਲ ਸਿੱਖਣ ਦਾ ਮੌਕਾ ਮਿਲਿਆ, ਹਜੇ ਤੱਕ ਵੀ ਉਹਨਾਂ ਤੋਂ ਆਸ਼ੀਰਵਾਦ ਲੈਣ ਦਾ ਮੌਕਾ ਮਿਲਦਾ ਰਹਿੰਦਾ ਹੈ।
ਹੂੰ ਓਕੇ, ਠੀਕ ਹੈ। ਤੇ ਤੁਹਾਡੀ ਫੈਮਿਲੀ ਸਪੋਰਟ ਕਰਦੀ ਸੀਗੀ ਮਤਲਬ ਕਿ ਇਸ ਲਾਈਨ ਨੂੰ? ਕਿਉਂਕਿ ਅੱਜ ਕੱਲ੍ਹ ਤੇ ਬਹੁਤ ਜ਼ਿਆਦਾ ਸਿੰਗਰ ਨੇ, ਈਵਨ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਘਰ ਘਰ ਸਿੰਗਰ ਜੰਮੇ ਹੋਏ ਨੇ। ਫੈਮਿਲੀ ਦਾ ਸਪੋਰਟ ਕਿੰਨਾ ਕਰਿਆ?
ਫੈਮਿਲੀ ਦਾ ਸਪੋਰਟ ਸ਼ੁਰੂ ਵਿੱਚ ਤਾਂ ਨਹੀਂ ਸੀ, ਸਟਰਗਲ ਕਾਫੀ ਰਿਹਾ, ਬਟ ਜਿਸ ਤਰ੍ਹਾਂ ਹੌਲੀ ਹੌਲੀ ਮਿਹਨਤ ਰੰਗ ਲਿਆਂਦੀ ਆ, ਪਤਾ ਚੱਲਦਾ ਕਿ ਮਿਹਨਤ ਕਿੰਨੀ ਚੱਲ ਰਹੀ ਆ, ਉਸ ਦੇ ਨਾਲ ਨਾਲ ਅੱਗੇ ਵਧਿਆ ਗਿਆ ਅਤੇ ਫਿਰ ਨਾਲ ਨਾਲ ਸਪੋਰਟ ਵੀ ਬਹੁਤ ਵਧੀਆ ਚੱਲੀ।
ਹੂੰ
ਮਾਤਾ ਪਿਤਾ ਦੀ ਬੜੀ ਸਪੋਰਟ ਰਹੀ ਹੈ ਜੀ।
ਹੂੰ ਅੱਛਾ, ਸ਼ੁਰੂਆਤ ਦੇ ਵਿੱਚ ਮਤਲਬ ਘਰ ਦੇ ਕੀ ਕਹਿੰਦੇ ਸੀ ਜਦੋਂ ਤੁਹਾਨੂੰ ਮਤਲਬ ਤੁਸੀਂ ਆਪਣੀ ਇੱਛਾ ਪ੍ਰਗਟ ਕੀਤੀ ਕਿ ਮੈਨੂੰ ਗਾਉਣ ਦਾ ਸ਼ੌਂਕ ਹੈ ਤੇ ਮੈਂ ਗਾਉਣਾ ਚਾਹੁੰਦਾ, ਤੇ ਘਰਦਿਆਂ ਦਾ ਕੀ ਰਿਐਕਸ਼ਨ ਸੀ? ਕਿਹੋ ਜਿਹੀ ਸਟਰਗਲ ਵੇਖੀ ਤੁਸੀਂ?
ਉਹਨਾਂ ਦਾ ਕਹਿਣਾ ਇਹ ਸੀ ਕਿ ਸੰਗੀਤ ਮਾੜਾ ਨਹੀਂ ਹੈ, ਲੇਕਿਨ ਇਹਨੂੰ ਮਤਲਬ ਪੈਸ਼ਨ ਹੈ ਤੁਹਾਡਾ ਮੰਨਿਆ, ਇਹਨੂੰ ਸਿਖਾਵਾਂਗੇ ਵੀ, ਲੇਕਿਨ ਸਟੱਡੀ ਜ਼ਰੂਰੀ ਹੈ, ਕਿਉਂਕਿ ਇੱਕ ਮਾਈਂਡ ਸੈਟਅਪ ਬਣਿਆ ਹੁੰਦਾ ਹੈ ਕਿ ਜਿਸ ਤਰ੍ਹਾਂ ਬਚਪਨ ਤੋਂ ਹੀ ਅਸੀਂ ਡਾਕਟਰ ਬਣਾਉਣਾ ਆ ਜਾਂ ਇੰਜੀਨੀਅਰ ਬਣਾਉਣਾ ਹੈ, ਕੁਛ ਇਸ ਤਰ੍ਹਾਂ ਹੁੰਦਾ ਹੈ। ਤਾਂ ਉਹਨਾਂ ਨੂੰ ਸੀਗਾ ਕਿ ਮੈਂ ਵੀ ਕੁਛ ਇਸ ਤਰ੍ਹਾਂ ਕਰਾਂ, ਬਟ ਬਤੌਰ ਇਸ ਤਰ੍ਹਾਂ ਸਟੱਡੀ ਦੇ ਅੱਗੇ ਜਾਂਦੇ ਜਾਂਦੇ ਬਹੁਤ ਸਾਰੇ ਕੰਪੀਟੀਸ਼ਨਸ ਕੀਤੇ ਔਰ ਬਹੁਤ ਅੱਛੇ ਪ੍ਰਤੀਯੋਗਿਤਾ ਹਾਸਲ ਕੀਤੀ।
ਹੂੰ
ਫਿਰ ਜਦੋਂ ਪਤਾ ਚੱਲਦਾ ਕਿ ਵਾਕਈ ਕੁਛ ਹਾਸਲ ਹੋ ਰਿਹਾ ਹੈ, ਤਾਂ ਫਿਰ ਇਸ ਤਰ੍ਹਾਂ ਕਾਫੀ ਸਪੋਰਟ ਰਹੀ ਮਾਤਾ ਪਿਤਾ ਦੀ ਫਿਰ।
ਹੂੰ ਅੱਛਾ, ਉਹ ਕਿਹੜਾ ਟਾਈਮ ਸੀਗਾ ਜਦੋਂ ਘਰਦਿਆਂ ਨੇ ਤੁਹਾਨੂੰ ਐਪਰੀਸ਼ੀਏਟ ਕੀਤਾ? ਪਹਿਲਾਂ ਸਪੋਰਟ ਨਹੀਂ ਸੀਗੀ, ਉਸ ਤੋਂ ਬਾਅਦ ਕੀ ਇਹੋ ਜਿਹੀ ਜ਼ਿੰਦਗੀ ਦੇ ਵਿੱਚ ਮਤਲਬ ਚੜ੍ਹਾਵ ਆਇਆ ਜਾਂ ਕਹਿ ਸਕਦੇ ਹਾਂ ਕਿ ਇਹੋ ਜਿਹੀ ਉਪਲਬਧੀ ਹਾਸਲ ਕੀਤੀ ਕਿ ਘਰਦਿਆਂ ਨੇ ਕਿਹਾ ਕਿ ਬਹੁਤ ਵਧੀਆ ਕੰਮ ਕਰਦਾ ਪਿਆ, ਇਹਦੇ ਵਿੱਚ ਹੀ ਆਪਣਾ ਮਤਲਬ ਫਿਊਚਰ ਦੇਖ, ਪੈਸ਼ਨ ਨੂੰ ਪ੍ਰੋਫੈਸ਼ਨ ਬਣਾ ਲਾ ਹੁਣ?
ਬਹੁਤ ਸਾਰੀਆਂ ਪਰਫੋਰਮੈਂਸਿਸ ਸੀ, ਲਾਈਵ ਵੀ ਇਸ ਤਰ੍ਹਾਂ ਦੀ ਸੀ। ਕਾਲਜ ਦੇ ਵਿੱਚ ਵੀ ਜਦੋਂ ਪਰਫੋਰਮ ਕਿਤੇ ਕਰਨਾ ਕਾਫੀ ਸਾਲ ਪਹਿਲਾਂ, ਤਾਂ ਉੱਥੇ ਬਹੁਤ ਅੱਛੀ ਪੁਜੀਸ਼ਨਸ ਰਹਿਣੀਆਂ ਅਤੇ ਜਦੋਂ ਘਰ ਆ ਕੇ ਉਹ ਸ਼ੀਲਡਸ ਦਿਖਾਉਣੀਆਂ, ਸਰਟੀਫਿਕੇਟ ਦਿਖਾਉਣੇ, ਤਾਂ ਬਹੁਤ ਪ੍ਰਾਊਡ ਫੀਲ ਹੁੰਦਾ ਸੀ।
ਹੂੰ
ਅਤੇ ਫਿਰ ਮਾਤਾ ਪਿਤਾ ਨੇ ਕਹਿਣਾ ਕਿ ਵਧੀਆ ਗੱਲ ਹੈ, ਅਗਰ ਤੂੰ ਚੰਗੀ ਤਰ੍ਹਾਂ ਕਰਨਾ ਚਾਹੁੰਦਾ ਤਾਂ ਹੁਣ ਫਿਰ ਲੱਗਾ ਤਾਂ ਲੱਗਾ ਰਹਿ।
ਜੀ। ਅੱਛਾ, ਜਿਸ ਤਰੀਕੇ ਦੇ ਨਾਲ ਯਾਰ ਵੈਲੀ ਦੋਸਤ ਹੁੰਦੇ ਨੇ ਤੇ ਹਮੇਸ਼ਾ ਹੀ ਉਹ ਕਹਿੰਦੇ ਨੇ ਵੀ ਹਾਂ ਵੀ ਸਾਡਾ ਜਿਹੜਾ ਦੋਸਤ ਹੈ ਉਹ ਤੇ ਸਿੰਗਰ ਹੈ, ਉਹਦੇ ਕੋਲੇ ਆਹ ਵਾਲਾ ਗੀਤ ਸੁਣਨਾ। ਇੱਦਾਂ ਘਰ ਦੇ ਵਿੱਚ ਵੀ ਕੋਈ ਨਾ ਕੋਈ ਮਤਲਬ ਕਿ ਇਹੋ ਜਿਹਾ ਗੀਤ ਹੁੰਦਾ ਜਿਹੜੀ ਸਾਰੀ ਫੈਮਿਲੀ ਸੁਣਨਾ ਪਸੰਦ ਕਰਦੀ ਹੈ। ਤੁਹਾਡੇ ਘਰ ਦੇ ਵਿੱਚ ਉਹ ਕਿਹੜਾ ਗੀਤ ਹੈ ਤੇ ਸਾਡੀ ਆਡੀਅੰਸ ਨੂੰ ਵੀ ਜ਼ਰੂਰ ਸੁਣਾਓ।
ਹਾਂਜੀ, ਬਚਪਨ ਤੋਂ ਜਿਸ ਤਰ੍ਹਾਂ ਗਾਣ ਦਾ ਵੀ ਸ਼ੌਂਕ ਰਿਹਾ, ਯਾਰਾਂ ਮਿੱਤਰਾਂ ਨਾਲ ਵੀ ਬੈਠੇ ਰਹਿਣਾ, ਹਮੇਸ਼ਾ ਉਹਨਾਂ ਨੇ ਕਹਿਣਾ ਕਿ ਗਾਣਾ ਜ਼ਰੂਰ ਸੁਣਨਾ ਹੈ, ਅਤੇ ਸ਼ੁਰੂ ਤੋਂ ਹੀ ਆਦਤ ਐਸੀ ਰਹੀ ਕਿ ਸੁਰੀਲੇ ਫਨਕਾਰਾਂ ਨੂੰ ਸੁਣਨ ਦੀ ਆਦਤ ਰਹੀ ਹੈ। ਜਿਵੇਂ ਕਿ ਫਿਰੋਜ਼ ਖਾਨ ਜੀ ਦਾ ਇੱਕ ਬਹੁਤ ਖੂਬਸੂਰਤ ਗਾਣਾ ਹੈ।
ਪੈਣ ਕਾਲਜੇ 'ਚ ਹੌਲ ਆਇਆ, ਅੱਖੀਆਂ 'ਚ ਪਾਣੀ, ਕੱਲੇ ਬੈਠਿਆਂ ਨੂੰ ਆਈ ਜਦੋਂ ਯਾਦ ਓ ਪੁਰਾਣੀ, ਕੱਲੇ ਬੈਠਿਆਂ ਨੂੰ ਆਈ ਜਦੋਂ ਯਾਦ ਓ ਪੁਰਾਣੀ। ਮੈਨੂੰ ਮਿਲਣੇ ਦਾ ਨਿੱਤ ਤੇਰਾ ਨਵਾਂ ਸੀ ਬਹਾਨਾ, ਅੱਜ ਸੱਜਣਾ ਦੇ ਮਿਲਿਆਂ ਨੂੰ ਹੋ ਗਿਆ ਜ਼ਮਾਨਾ, ਅੱਜ ਸੱਜਣਾ ਦੇ ਮਿਲਿਆਂ ਨੂੰ ਹੋ ਗਿਆ ਜ਼ਮਾਨਾ।
ਕਿਆ ਬਾਤ ਹੈ। ਤੇ ਇਸ ਤੋਂ ਇਲਾਵਾ ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਗਾਉਣਾ ਸ਼ੁਰੂ ਕੀਤਾ, ਸੋਸ਼ਲ ਮੀਡੀਆ 'ਤੇ ਆਉਣ ਦੀ ਸ਼ੁਰੂਆਤ ਕਿਵੇਂ ਹੋਈ ਤੇ ਕਿਵੇਂ ਸੋਚਿਆ ਕਿ ਸੋਸ਼ਲ ਮੀਡੀਆ ਨੂੰ ਇੱਕ ਵਧੀਆ ਪਲੇਟਫਾਰਮ ਬਣਾਇਆ ਜਾ ਸਕਦਾ?
ਸੋਸ਼ਲ ਮੀਡੀਆ ਜਿਹੜਾ ਹੈਗਾ ਇੱਕ ਬਹੁਤ ਵਧੀਆ ਪਲੇਟਫਾਰਮ ਆ, ਅਗਰ ਇਸ ਨੂੰ ਚੰਗੇ ਢੰਗ ਦੇ ਨਾਲ ਵਰਤਿਆ ਜਾਵੇ ਤਾਂ, ਕਿਉਂਕਿ ਇਸ ਦੇ ਵਿੱਚ ਇਸ ਤਰ੍ਹਾਂ ਹੈ, ਮਿਹਨਤ ਹੈ, ਆਪਣੀ ਮਿਹਨਤ ਕਰਦੇ ਜਾਓ। ਉਹਦੀਆਂ ਵੀਡੀਓ ਕਲਿੱਪਸ ਦੁਆਰਾ ਮੈਂ ਪਾਉਣੀਆਂ ਸਟਾਰਟ ਕੀਤੀਆਂ ਔਰ ਬਹੁਤ ਸਪੋਰਟ ਰਹੀ, ਬਹੁਤ ਲਾਈਕ ਕਮੈਂਟਸ ਰਹੇ ਔਰ ਫਰੈਂਡਸ ਦਾ ਸਰਕਲ ਜਿਹੜਾ ਹੈ ਉਹਨਾਂ ਵੱਲੋਂ ਬਹੁਤ ਸਪੋਰਟ ਰਹੀ, ਮਤਲਬ ਹਰ ਇੱਕ ਵੱਲੋਂ ਬਹੁਤ ਪਿਆਰ ਮਿਲਿਆ। ਸ਼ੁਰੂਆਤੀ ਦੌਰ 'ਤੇ ਨਹੀਂ, ਜਿਸ ਤਰ੍ਹਾਂ ਜਿਸ ਤਰ੍ਹਾਂ ਵੀਡੀਓ ਆਉਂਦੀਆਂ ਰਹੀਆਂ, ਆਡੀਅੰਸ ਦੇ ਕਮੈਂਟਸ ਵੀ ਆਉਂਦੇ ਰਹੇ ਕਿ ਇਹ Song ਗਾ ਕੇ ਪਾ ਦਿਓ, ਇਹ Song ਗਾ ਕੇ ਪਾ ਦਿਓ। ਅੱਜ ਵੀ ਹੁਣ ਜੀ ਕੋਈ ਵੀਡੀਓ ਜਦੋਂ ਵੀ ਪਾਈ ਦੀ ਆ ਅਤੇ ਥੱਲੇ ਕਮੈਂਟਸ ਜਦੋਂ ਆਉਂਦੇ ਨੇ ਕਿ ਇਹ Song ਸਾਡੇ ਲਈ ਗਾਓ, ਇਹ ਉਹਨਾਂ ਲਈ ਡੈਡੀਕੇਟ ਹੈ, ਅਤੇ ਬੜਾ ਅੱਛਾ ਲੱਗਦਾ ਹੈ ਕਿ ਕੋਈ ਅੱਛੀ ਤਰ੍ਹਾਂ ਸੁਣ ਰਿਹਾ, ਪਿਆਰ ਦੇ ਰਹੇ ਨੇ।
ਹੂੰ ਅੱਛਾ, ਰੀਸੈਂਟ ਜਿਹੜੀ ਤੁਹਾਡੀ ਵੀਡੀਓ ਵਾਇਰਲ ਹੁੰਦੀ ਪਈ ਆ, ਉਸ ਵੀਡੀਓ ਦੇ ਵਿੱਚ ਜਿਹੜਾ ਗੀਤ ਗਾਉਂਦੇ ਪਏ ਹੋ, ਸਾਡੀ ਆਡੀਅੰਸ ਨੂੰ ਵੀ ਉਹ ਗੀਤ ਸੁਣਾਓ।
ਹਾਂਜੀ, ਇਸ ਟਾਈਮ ਜਿਹੜੀਆਂ ਪਿੱਛੇ ਕਾਫੀ ਰੀਲਸ ਮੇਰੀਆਂ ਵਾਇਰਲ ਰਹੀਆਂ ਰਹੀਆਂ ਨੇ।
ਪਹਿਲਾਂ ਤੇਰੇ ਨੈਣ ਮੈਂ ਦੇਖੇ, ਫਿਰ ਵੇਖਿਆ ਤੈਨੂੰ ਨੀ, ਛੇਤੀ ਆ ਕੇ ਮਿਲ ਜਾ ਬੀਬਾ, ਮਿਲ ਜਾ ਆ ਕੇ ਮੈਨੂੰ ਨੀ, ਕਿ ਬੱਸੋਂ ਬਾਹਰ ਦਿਲ ਹੋ ਗਿਆ, ਬੱਸੋਂ ਬਾਹਰ ਦਿਲ ਹੋ ਗਿਆ, ਕੋਈ ਚੱਲਦਾ ਨਾ ਚਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ, ਕੋਈ ਚੱਲਦਾ ਨਾ ਚਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ।
ਕਿਆ ਬਾਤ ਹੈ। ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਜਿਸ ਤਰੀਕੇ ਦੇ ਨਾਲ ਤੁਸੀਂ Music ਦੇ ਨਾਲ ਪਿਆਰ ਕਰਦੇ ਪਏ ਹੋ, ਹੈ ਨਾ, Music ਦੇ ਵਿੱਚ ਮਤਲਬ ਕਿਤੇ ਨਾ ਕਿਤੇ ਆਪਣੇ ਫਿਊਚਰ ਨੂੰ ਫਾਈਂਡ ਕਰਦੇ ਪਏ ਹੋ, ਤਾਂ ਰੀਸੈਂਟ ਡੇਜ਼ ਦੇ ਵਿੱਚ ਕਿਹੜਾ ਕੰਮ ਕਰ ਰਹੇ ਹੋ ਗਾਇਕੀ ਦੇ ਨਾਲ ਨਾਲ?
ਮੈਂ ਗਾਇਕੀ ਦੇ ਨਾਲ ਨਾਲ ਇਸ ਟਾਈਮ ਮੈਂ ਐਜ਼ ਏ ਪ੍ਰੋਫੈਸਰ we job ਕਰ ਰਿਹਾ ਕਾਲਜ ਦੇ ਵਿੱਚ, ਬਤੌਰ ਅਧਿਆਪਕ ਉੱਥੇ ਜੋਬ ਕਰ ਰਿਹਾ ਮੈਂ, ਜਿੱਥੇ ਬੱਚਿਆਂ ਨੂੰ ਸਿਖਾਈਦਾ ਹੈ ਪ੍ਰੋਪਰ ਢੰਗ ਦੇ ਨਾਲ।
ਅੱਛਾ। ਹੂੰ
ਬੱਚੇ ਬਹੁਤ ਹੀ ਮਿਹਨਤੀ ਨੇ, ਸਿੱਖਣ ਵਾਲੇ ਵੀ ਨੇ ਔਰ ਅੱਗੇ ਤੋਂ ਬਹੁਤ ਵਧੀਆ ਕਰ ਵੀ ਰਹੇ ਨੇ।
ਅੱਛਾ, ਕਿਸ ਸਬਜੈਕਟ ਦੇ ਪ੍ਰੋਫੈਸਰ ਉੱਥੇ?
ਮੈਂ Music ਵੋਕਲ ਦਾ।
ਅੱਛਾ, Music ਵੋਕਲ ਦੇ।
ਵੋਕਲ ਦੇ ਜੀ।
ਓਕੇ, ਠੀਕ ਹੈ। ਫਿਰ ਤਾਂ ਮੈਨੂੰ ਲੱਗਦਾ ਤੁਹਾਡੇ ਸਟੂਡੈਂਟ ਹੀ ਤੁਹਾਡੇ ਕੋਲੇ ਗਾਣੇ ਸੁਣਦੇ ਰਹਿੰਦੇ ਹੋਣੇ ਆ ਕਿ ਹਾਂ ਵੀ ਬਹੁਤ ਸੋਹਣਾ ਗਾਉਂਦੇ ਆ ਤੇ ਇਹਨਾਂ ਕੋਲ ਹੀ ਗਾਣੇ ਸੁਣਦੇ ਆ, ਸਾਡੇ ਸਰ ਕੋਲ ਹੀ।
ਹਾਂਜੀ, ਇਹ ਬੇ ਬਿਲਕੁਲ ਰਹਿੰਦਾ ਹੈ। ਹਰ ਟਾਈਮ ਜਦੋਂ ਵੀ ਕਲਾਸ ਲੱਗਦੀ ਹੈ ਤਾਂ ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਇੱਕ ਨਾ ਇੱਕ ਗਾਣਾ ਜ਼ਰੂਰ ਸੁਣੀਏ, ਪਰ ਮੇਰੀ ਵੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਹਮੇਸ਼ਾ ਉਹ ਸੁਣਨਾ ਬਹੁਤ ਜ਼ਰੂਰੀ ਹੈ ਵੈਸੇ ਤਾਂ, ਪਰ ਸੁਣਦੇ ਹੀ ਨਾ ਰਹਿਣ ਕਿ ਉਹਨਾਂ ਨੂੰ ਵੀ ਮੈਂ ਗਾਉਂਦੇ ਦੇਖਾਂ। ਅਗਰ ਸਿੱਖ ਰਹੇ ਨੇ ਤਾਂ ਉਹ ਵੀ ਉਸ ਮੁਕਾਮ ਤੱਕ ਪਹੁੰਚਣ ਜਿਨ੍ਹਾਂ ਨੂੰ ਅਸੀਂ ਦੇਖਣਾ ਚਾਹੁੰਦੇ ਹਾਂ।
ਜਿਸ ਤਰੀਕੇ ਦੇ ਨਾਲ ਟੀਚਰਸ ਨੂੰ ਅਕਸਰ ਹੀ ਅਸੈਂਬਲੀ ਦੇ ਵਿੱਚ ਜਾਂ ਫਿਰ ਸਕੂਲ, ਕਾਲਜ ਜਾਂ ਯੂਨੀਵਰਸਿਟੀ ਦੇ ਕਿਸੇ ਫੰਕਸ਼ਨ ਦੇ ਵਿੱਚ ਜਦੋਂ ਵੀ ਕੁਛ ਮਤਲਬ ਈਵੈਂਟ ਹੁੰਦਾ ਤੇ ਹਮੇਸ਼ਾ ਉਸ ਸੁਰੀਲੇ ਗਾਇਕ ਨੂੰ ਅੱਗੇ ਕੀਤਾ ਜਾਂਦਾ, ਭਾਵੇਂ ਉਹ ਪ੍ਰੋਫੈਸਰ ਹੋਵੇ, ਭਾਵੇਂ ਉਹ ਸਟੂਡੈਂਟ ਹੋਵੇ, ਕਿ ਹਾਂ ਵੀ ਤੁਸੀਂ ਗਾਓ, ਅੱਜ ਪ੍ਰੋਗਰਾਮ ਹੈ, ਤੁਸੀਂ ਸਭ ਤੋਂ ਹੋ ਪਹਿਲਾਂ ਹੋ ਕੇ ਮਤਲਬ ਕਿ ਜ਼ਰੂਰ ਸਾਡਾ ਮਤਲਬ ਕਿ ਕੋਈ ਗੀਤ ਸੁਣਾ ਕੇ ਸਾਡਾ ਐਂਟਰਟੇਨਮੈਂਟ ਕਰੋ। ਇੱਦਾਂ ਦਾ ਤੁਹਾਨੂੰ ਮਤਲਬ ਕਿ ਮੌਕਾ ਮਿਲਦਾ? ਮੈਨੂੰ ਲੱਗਦਾ ਅਕਸਰ ਹੀ ਤੁਹਾਨੂੰ ਕਹਿੰਦੇ ਹੋਣੇ ਕਿ ਹਾਂ ਵੀ ਤੁਸੀਂ ਅੱਗੇ ਜਾ ਕੇ ਗਾਓ।
ਹਾਂਜੀ, ਅਕਸਰ ਹੀ ਮੌਕੇ ਮਿਲਦੇ ਰਹਿੰਦੇ ਨੇ। ਕੋਈ ਵੀ ਫੰਕਸ਼ਨ ਹੁੰਦਾ ਹੈ ਤਾਂ ਡਿਪਾਰਟਮੈਂਟ 'ਚ ਮਿਊਜ਼ਿਕ ਡਿਪਾਰਟਮੈਂਟ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ ਹੈ, ਤਾਂ ਉਹਨਾਂ ਨੂੰ ਹੁੰਦਾ ਹੈ ਕਿ ਕੋਈ ਨਾ ਕੋਈ ਗਾਣਾ ਸੁਣਾਇਆ ਜਾਵੇ। ਜਿਸ ਤਰ੍ਹਾਂ ਕੋਈ ਵੀ ਤਿਉਹਾਰ ਹੈ, ਕੋਈ ਵੀ ਦਿਨ ਹੈ ਖਾਸ, ਤਾਂ ਜ਼ਰੂਰ ਆਪਣਾ ਕੁਛ ਨਾ ਕੁਛ ਨਿਰਦੇਸ਼ ਦਿੱਤੇ ਜਾਣ ਜਾਂ ਗੀਤ ਸੁਣਾਇਆ ਜਾਵੇ।
ਅੱਛਾ, ਰੀਸੈਂਟ ਡੇਜ਼ ਦੇ ਵਿੱਚ ਤੁਹਾਡੀ ਇੱਕ ਵੀਡੀਓ ਵਾਇਰਲ ਹੁੰਦੀ ਪਈ ਹੈ ਜਿਸ ਦੇ ਵਿੱਚ ਤੁਸੀਂ ਗੀਤ ਗਾਉਂਦੇ ਪਏ ਹੋ ਤੂੰ ਚਾਹੀਦਾ, ਤੇ ਉਹ ਵੀ ਸਾਡੀ ਆਡੀਅੰਸ ਨੂੰ ਜ਼ਰੂਰ ਸੁਣਾਓ।
ਹਾਂਜੀ, ਜ਼ਰੂਰ ਜੀ। ਤੇਰੇ ਮੋਢੇ ਸਿਰ ਰੱਖ ਨੀਂਦ ਆਉਣੀ ਐ, ਨਾਲ ਜਿਉਣੀ ਐ ਵੇ ਮੈਂ ਸਾਰੀ ਤੇਰੇ ਜ਼ਿੰਦਗੀ। ਕਰਾਂ ਸ਼ੁਕਰਾਨੇ ਵੇ ਮੈਂ ਅੱਲਾ ਪਾਕ ਨੂੰ, ਸਾਨੂੰ ਮਾਰੀ ਹੱਕ ਤੂੰ, ਕਰਾਂ ਤੇਰੀ ਬੰਦਗੀ। ਹੋਵੇਂ ਜਦੋਂ ਨਾਲ ਸਾਡੇ ਚੰਗੇ ਹੋਣ ਹਾਲ, ਕਿਵੇਂ ਗੁਜ਼ਰ ਗਏ ਸਾਲ ਕੋਈ ਵੀ ਲਕੋਈ ਨਹੀਂ। ਤੂੰ ਚਾਹੀਦਾ, ਤੂੰ ਚਾਹੀਦਾ, ਤੇਰੇ ਤੋਂ ਬਗੈਰ ਕੋਈ ਨਹੀਂ।
ਕਿਆ ਬਾਤ ਹੈ। ਤੇ ਕਿਵੇਂ ਸਭ ਕੁਝ ਮੈਨੇਜ ਕਰਦੇ ਹੋ, ਆਪਣੀ ਗਾਇਕੀ ਦਾ, ਆਪਣਾ ਰਿਆਜ਼ ਦਾ, ਫਿਰ ਆਪਣੀ ਫੈਮਿਲੀ ਨੂੰ ਵੀ ਪ੍ਰੋਪਰ ਟਾਈਮ ਦੇਣਾ?
ਇਹ ਪ੍ਰੋਪਰ ਬਤੌਰ ਟਾਈਮ ਬਣਦਾ ਰਹਿੰਦਾ ਹੈ। ਫੈਮਿਲੀ ਦੀ ਸਪੋਰਟ ਹੈ, ਮਿਸਿਸ ਦੀ ਸਪੋਰਟ ਹੈ। ਇੱਕ ਟਾਈਮਿੰਗ ਬਣੀ ਹੋਈ ਹੈ, ਜਿਸ ਤਰ੍ਹਾਂ ਕਿ ਮਤਲਬ ਜੋਬ ਹੈ, ਜੋਬ ਦੇ ਟਾਈਮ ਬਿਲਕੁਲ ਜੋਬ ਹੈ, ਰਿਆਜ਼ ਹੈ ਅਤੇ ਰਿਆਜ਼ ਦੇ ਟਾਈਮ ਬਿਲਕੁਲ ਰਿਆਜ਼ ਹੈ। ਜਦੋਂ ਫੈਮਿਲੀ ਕੋਲ ਹੈ ਉਦੋਂ ਬਿਲਕੁਲ ਫੈਮਿਲੀ ਕੋਲ ਹੈ।
ਓਕੇ, ਠੀਕ ਹੈ। ਤੇ ਜਿਸ ਤਰੀਕੇ ਦੇ ਨਾਲ ਤੁਸੀਂ ਗਾਇਕੀ ਦੇ ਮਤਲਬ ਕਿ ਲਾਈਨ ਦੇ ਵਿੱਚ ਅੱਗੇ ਵਧ ਰਹੇ ਹੋ, ਕਦੇ ਇੱਦਾਂ ਤਾਂ ਨਹੀਂ ਹੋਇਆ ਕਿਸੇ ਨੇ ਡੀਮੋਟੀਵੇਟ ਕੀਤਾ ਹੋਵੇ, ਛੱਡ ਇਹ ਕਿਹੜੀ ਤੂੰ ਲਾਈਨ 'ਚ ਪੈ ਗਿਆ, ਇਹ ਲਾਈਨ ਦੇ ਵਿੱਚ ਫਿਊਚਰ ਨਹੀਂ ਹੈ, ਜਾਂ ਫਿਰ ਮਤਲਬ ਕਿ ਅੱਗੇ ਜਾ ਕੇ ਕੋਈ ਚੰਗਾ ਸਕੋਪ ਨਹੀਂ ਹੈ, ਜਾਂ ਕੰਪੀਟੀਸ਼ਨ ਬਹੁਤ ਜ਼ਿਆਦਾ ਵਾ?
ਨਹੀਂ। ਹਾਂਜੀ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈ ਕਿ ਕੰਪੀਟੀਸ਼ਨ ਤਾਂ ਬਹੁਤ ਜ਼ਿਆਦਾ ਹੈ। ਬਾਕੀ ਮਿਹਨਤ ਹੈ, ਮਿਹਨਤ ਜ਼ਰੂਰ ਹਰ ਇੱਕ ਕੰਮ ਮੰਗਦਾ ਹੈ। ਡੀਮੋਟੀਵੇਟ ਕਰਨ ਵਾਲੇ ਬਹੁਤ ਮਿਲਦੇ ਨੇ, ਇੱਕ ਨਹੀਂ, ਪਰ ਉਹਨਾਂ ਤੋਂ ਵੀ ਕੁਛ ਨਾ ਕੁਛ ਸਿੱਖਣ ਨੂੰ ਹੀ ਮਿਲ ਜਾਂਦਾ। ਹੋ ਸਕਦਾ ਮਿਹਨਤ ਵਿੱਚ ਕੋਈ ਕਮੀ ਰਹਿ ਗਈ ਹੋਵੇ, ਇਸ ਲਈ ਮਿਹਨਤ ਨੂੰ ਹੋਰ ਵਧੀਆ ਕਰਨ ਦੇ ਲਈ ਪ੍ਰੈਕਟਿਸ ਕਰਦੇ ਰਹੀਦਾ, ਰਿਆਜ਼ ਕਰਦੇ ਰਹੀਦਾ।
ਜੀ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਟੀਚਰ ਹੋ, ਹੈ ਨਾ, ਤੇ ਤੁਸੀਂ ਜ਼ਰੂਰ ਦੱਸੋ ਕਿ ਬੱਚਿਆਂ ਦੇ ਵਿੱਚ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਗਾਇਕੀ ਨੂੰ ਲੈ ਕੇ ਕਿੰਨਾ ਕੁ ਕਰੇਜ਼ ਹੈ, ਘੱਟ ਰਿਹਾ ਜਾਂ ਵੱਧ ਰਿਹਾ?
ਨਹੀਂ, ਇਹਨਾਂ ਦਾ ਕਰੇਜ਼ ਜਿਹੜਾ ਇਹ ਇਸ ਟਾਈਮ ਤਾਂ ਵੱਧ ਰਿਹਾ ਹੈ, ਲੇਕਿਨ ਵੱਧ ਜਿਹੜਾ ਉਹ ਗਲਤ ਪਾਸੇ ਰਿਹਾ ਹੈ, ਕਿਉਂਕਿ ਪੁਰਾਣੀ ਗਾਇਕੀ ਦੇ ਖਿਆਲ ਨਾਲ ਅਸੀਂ ਅਗਰ ਸੁਣੀਏ ਤਾਂ ਪੁਰਾਣੀ ਗਾਇਕੀ ਨੂੰ ਸਿੱਖਣਾ ਬਹੁਤ ਮੁਸ਼ਕਲ ਹੁੰਦਾ ਸੀ, ਲੇਕਿਨ ਉਹ ਫਾਇਦੇਮੰਦ ਬਹੁਤ ਰਹਿੰਦੀ ਸੀ, ਜਿਨ੍ਹਾਂ ਨਾਲ ਆਵਾਜ਼ ਦੇ ਵਿੱਚ ਸੁਰੀਲਾਪਨ, ਆਵਾਜ਼ ਬਹੁਤ ਖੂਬਸੂਰਤ ਹੋ ਜਾਂਦੀ ਸੀਗੀ। ਅੱਜ ਦਾ ਜਿਹੜਾ ਗਾਇਕੀ ਦਾ ਜਿਹੜਾ ਦੌਰ ਹੈ, ਉਹ ਬਿਲਕੁਲ ਬਦਲ ਚੁੱਕਾ ਹੈ।
ਹੂੰ ਓਕੇ। ਤੇ ਅੱਜ ਕੱਲ੍ਹ ਦੀ ਗਾਇਕੀ ਦਾ ਜੇ ਦੌਰ ਬਦਲਦਾ ਪਿਆ ਤੇ ਉਹਦੇ ਕਾਰਨ ਕੀ ਮੰਨਦੇ ਹੋ?
ਉਹਦੇ ਕਾਰਨ ਆਰਟਿਸਟ ਨੇ, ਸਿੰਗਰ ਵੀ ਨੇ, ਕੁਛ ਰਾਈਟਰਸ ਵੀ ਨੇ, ਕਿਉਂਕਿ ਰਾਈਟਰ ਹੈ, ਉਹਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕੁਛ ਇਸ ਤਰ੍ਹਾਂ ਦਾ ਲਿਖੇ ਜਿਹੜਾ ਕਿ ਮਤਲਬ ਕੁਝ ਸੁਣੇ ਤਾਂ ਬਿਲਕੁਲ ਮਤਲਬ ਫੀਲ ਦੇ ਨਾਲ ਆਵੇ, ਮਤਲਬ ਉਸਦੇ ਕੁਛ ਭਾਵ ਚੰਗੇ ਨਿਕਲਣ। ਔਰ ਗਾਣ ਵਾਲੇ ਨੇ ਤਾਂ ਫਿਰ ਗਾ ਕੇ ਆਪਣੇ ਭਾਵ ਪੇਸ਼ ਕਰਨੇ ਨੇ, ਉਹਨਾਂ ਨੂੰ ਪਰੋਣਾ ਹੈ ਸੁਰਾਂ ਦੇ ਵਿੱਚ। ਇਸ ਲਈ ਕੋਸ਼ਿਸ਼ ਇਹ ਰਹਿੰਦੀ ਹੈ ਕਿ ਰਾਈਟਰਸ ਦੀ ਬਿਲਕੁਲ ਖੂ ਬਹੁਤ ਖੂਬਸੂਰਤ ਲਿਖਣ। ਬਹੁਤ ਸਾਰੇ ਰਾਈਟਰ ਨੇ ਜਿਨ੍ਹਾਂ ਦੀਆਂ ਕਲਮ ਬਹੁਤ ਖੂਬਸੂਰਤ ਨੇ।
ਬਿਲਕੁਲ।
ਹਾਂਜੀ।
ਤੇ ਤੁਸੀਂ ਕਿਸ ਤਰ੍ਹਾਂ ਦੀ ਗਾਇਕੀ ਨੂੰ ਪਸੰਦ ਕਰਦੇ ਹੋ?
ਮੈਂ ਜ਼ਿਆਦਾਤਰ ਜਿਹੜਾ ਗਾਇਕੀ ਹੈ, ਅਸੀਂ ਸੂਫੀ ਵੱਲ ਕਰਦੇ ਹਾਂ। ਸੂਫੀ ਕਲਾਮ ਜ਼ਿਆਦਾ ਪਸੰਦ ਹੁੰਦੇ ਨੇ, ਕਿਉਂਕਿ ਬਚਪਨ ਤੋਂ ਹੀ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੇ, ਇਹਨਾਂ ਨੂੰ ਬਹੁਤ ਸੁਣਿਆ। ਹਜੇ ਤੱਕ ਵੀ ਕੋਈ ਗਾਣਾ ਇੱਕ ਸੁਣੀਦਾ ਉਹਨੂੰ ਦੋ ਤਿੰਨ ਚਾਰ ਵਾਰ ਸੁਣ ਕੇ ਬੋਰ ਹੋ ਜਾਂਦੇ, ਲੇਕਿਨ ਇੱਕ ਇਹ ਹੀ ਉਸਤਾਦ ਇਸ ਤਰ੍ਹਾਂ ਦੇ ਨੇ, ਇਹਨਾਂ ਨੂੰ ਸੁਣ ਕੇ ਕਦੀ ਬੋਰ ਨਹੀਂ ਹੁੰਦੇ।
ਅੱਛਾ, ਨੁਸਰਤ ਜੀ ਦਾ ਤੁਸੀਂ ਜ਼ਿਕਰ ਕੀਤਾ ਤੇ ਉਹਨਾਂ ਦਾ ਗਾਇਆ ਹੋਇਆ ਜ਼ਰੂਰ ਕੁਝ ਸੁਣਾਓ।
ਹਾਂਜੀ, ਬਿਲਕੁਲ। सांसों की माला पे सिमरूं मैं पी का नाम, सांसों की माला पे सिमरूं मैं पी का नाम, अपने मन की मैं जानूं और पी के मन की राम, सांसों की माला पे सिमरूं मैं पी का नाम, सांसों की माला पे सिमरूं मैं पी का नाम।
ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜੇ ਗਾਇਕ ਨੇ, ਉਹਨਾਂ ਵਿੱਚੋਂ ਤੁਹਾਡਾ ਫੇਵਰੇਟ ਕੌਣ ਹੈ? ਤੁਹਾਨੂੰ ਕੀ ਲੱਗਦਾ ਕਿ ਇਹ ਬਹੁਤ ਵਧੀਆ ਕੰਮ ਕਰਦੇ ਪਏ ਨੇ ਜਾਂ ਬਹੁਤ ਸੋਹਣਾ ਗਾਉਂਦੇ ਪਏ ਨੇ?
ਕਾਫੀ ਆਰਟਿਸਟ ਨੇ, ਜਿਸ ਤਰ੍ਹਾਂ ਕਿ ਮੈਂ ਬਚਪਨ ਤੋਂ ਸੁਣਦਾ ਆ ਰਿਹਾ, ਵਾਰਿਸ ਬ੍ਰਦਰ ਨੇ, ਕਮਲ ਹੀਰ ਜੀ, ਮਨਮੋਹਨ ਵਾਰਿਸ ਜੀ, ਸੰਗਤਾਰ ਜੀ ਔਰ ਸਤਿੰਦਰ ਸਰਤਾਜ ਜੀ। ਇਹ ਇਸ ਤਰ੍ਹਾਂ ਦੇ ਆਰਟਿਸਟ ਨੇ ਜਿਨ੍ਹਾਂ ਨੂੰ ਮਤਲਬ ਕਾਫੀ ਸਾਲ ਪਹਿਲਾਂ ਵੀ ਸੁਣਿਆ ਜਾਂਦਾ ਸੀ, ਹੁਣ ਵੀ ਸੁਣਿਆ ਜਾਂਦਾ ਅਤੇ ਆਸ ਕਰਦਾ ਅੱਗੇ ਵੀ ਸੁਣਿਆ ਜਾਂਦਾ ਰਹੇਗਾ।
ਅੱਛਾ, ਇਹਨਾਂ ਵਿੱਚੋਂ ਕਦੇ ਕਿਸੇ ਨਾਲ ਮੁਲਾਕਾਤ ਦਾ ਮੌਕਾ ਮਿਲਿਆ?
ਨਹੀਂ, ਹਜੇ ਤੱਕ ਤਾਂ ਨਹੀਂ, ਇਹਨਾਂ ਦੀਆਂ ਬਲੈਸਿੰਗ ਲੈਣ ਦਾ ਹਜੇ ਤੱਕ ਤਾਂ ਮੌਕਾ ਨਹੀਂ ਮਿਲਿਆ, ਪਰ ਕੋਸ਼ਿਸ਼ ਹੈ ਕਿਤੇ ਨਾ ਕਿਤੇ ਜ਼ਰੂਰ ਇਹਨਾਂ ਦੀਆਂ ਇਹ ਆਸ਼ੀਰਵਾਦਾਂ ਲਈਆਂ ਜਾਣ, ਕਿਉਂਕਿ ਇਹਨਾਂ ਕੋਲ ਬਲੈਸਿੰਗ ਨੇ। ਇਹਨਾਂ ਨੂੰ ਕਿਹਾ ਜਾ ਸਕਦਾ ਮਾਂ ਸਰਸਵਤੀ ਦਾ ਵਾਸ ਹੈ ਇਹਨਾਂ ਦੇ ਵਿੱਚ। ਇਸ ਤਰ੍ਹਾਂ ਦੇ ਕਲਾਮ ਲਿਖਦੇ ਨੇ, ਇਸ ਤਰ੍ਹਾਂ ਦੇ ਕਲਾਮ ਬੋਲਦੇ ਨੇ ਜਿਹੜੇ ਕਿ ਬਹੁਤ ਦੇਰ ਤੱਕ ਜਿੰਦਾ ਰਹਿਣਗੇ।
ਜੀ।
ਅਕਸਰ ਹੀ ਗਾਇਕ ਕਹਿ ਦਿੰਦੇ ਨੇ ਕਿ ਹਾਂ ਵੀ ਜਿਹੋ ਜਿਹੀਆਂ ਚੀਜ਼ਾਂ ਆਡੀਅੰਸ ਪਸੰਦ ਕਰਦੀ ਆ, ਉਹੋ ਜਿਹੀਆਂ ਚੀਜ਼ਾਂ ਅਸੀਂ ਪ੍ਰੈਜ਼ੈਂਟ ਕਰਦੇ ਹਾਂ, ਪਰ ਇਹਦੇ ਵਿੱਚ ਕਹਿ ਸਕਦੇ ਹਾਂ ਕਿ ਗੀਤਕਾਰਾਂ ਦਾ ਵੀ ਬਹੁਤ ਵੱਡਾ ਹੱਥ ਹੁੰਦਾ, ਕਿਉਂਕਿ ਉਹਨਾਂ ਦੇ ਵੱਲੋਂ Song ਨੂੰ ਲਿਖਿਆ ਜਾਂਦਾ। ਕੀ ਲੱਗਦਾ ਕਿ ਕਿਹੋ ਜਿਹੇ ਗੀਤ ਲਿਖੇ ਜਾਣੇ ਚਾਹੀਦੇ ਨੇ ਕਿ ਜਿਹੜੀ ਸਾਡੀ ਆਡੀਅੰਸ ਦੇ ਵੀ ਲਈ ਵੀ ਚੰਗਾ ਮੈਸੇਜ ਆਵੇ, ਪਲੱਸ ਜਿਹੜਾ ਇੱਕ ਅਸੀਂ ਕਹਿ ਸਕਦੇ ਹਾਂ ਕਿ ਪੰਜਾਬੀ ਇੰਡਸਟਰੀ ਨੂੰ ਵੀ ਅੱਗੇ ਲਿਜਾਇਆ ਜਾ ਸਕੇ ਉਹਨਾਂ ਗੀਤਾਂ ਦੇ ਨਾਲ?
ਇਹ ਬਹੁਤ ਵੱਡੀ ਕੋਸ਼ਿਸ਼ ਰਹੇਗੀ ਕਿ ਸਭ ਤੋਂ ਪਹਿਲਾਂ ਤਾਂ ਆਪਣੇ ਇੱਕ ਸੱਭਿਆਚਾਰ ਨੂੰ ਅੱਗੇ ਲਿਆਇਆ ਜਾਵੇ। ਇਹ ਬਹੁਤ ਵਧੀਆ ਚੀਜ਼ ਹੈ ਕਿਉਂਕਿ ਅਸੀਂ ਪੰਜਾਬ ਦੇ ਨਾਲ ਬਿਲੋਂਗ ਕਰਦੇ ਹਾਂ। ਹਰੇਕ ਸ਼ਹਿਰ ਦਾ, ਸੂਬੇ ਦਾ ਆਪਣੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਆਪਣੇ ਸ਼ਹਿਰ ਨੂੰ ਪ੍ਰਮੋਟ ਕੀਤਾ ਜਾਵੇ, ਸਾਡੇ ਪੰਜਾਬੀ ਸੱਭਿਆਚਾਰ ਨੂੰ ਵੱਧ ਤੋਂ ਵੱਧ ਪ੍ਰਮੋਟ ਕੀਤਾ ਜਾਵੇ। ਲੇਕਿਨ ਇਸ ਟਾਈਮ ਅਸੀਂ ਦੇਖ ਰਹੇ ਹਾਂ ਵੈਸਟਰਨ ਕਲਚਰ ਨੂੰ ਬਹੁਤ ਅਪਣਾਇਆ ਜਾ ਰਿਹਾ ਜ਼ਿਆਦਾ, ਵੱਧ ਤੋਂ ਵੱਧ। ਇਹ ਬਹੁਤ ਵੱਡੀ ਕੋਸ਼ਿਸ਼ ਰਹਿਣੀ ਚਾਹੀਦੀ ਕਿ ਵੱਧ ਤੋਂ ਵੱਧ ਸੱਭਿਆਚਾਰ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰਨ ਔਰ ਕੋਸ਼ਿਸ਼ ਕਰਨ ਕਿ ਇਸ ਤਰ੍ਹਾਂ ਦੇ ਸਤਰਾਂ ਲਿਖਣ, ਇਸ ਤਰ੍ਹਾਂ ਦੀਆਂ ਲਾਈਨਾਂ ਲਿਖਣ ਜਿਹੜੀਆਂ ਕਿ ਹਰ ਇੱਕ ਨੌਜਵਾਨ ਨੂੰ, ਬਜ਼ੁਰਗ ਨੂੰ, ਜਵਾਨ ਨੂੰ ਪਸੰਦ ਆਉਣ।
ਅੱਛਾ, ਹਮੇਸ਼ਾ ਜਿਹੜੇ ਛੋਟੇ ਕਲਾਕਾਰ ਨੇ ਗਿਲਾ ਸ਼ਿਕਵਾ ਕਰਦੇ ਨੇ ਕਿ ਹਾਂ ਵੀ ਸਾਡੇ ਇਲਾਕੇ ਦੇ ਇਸ ਕਲਾਕਾਰ ਨੇ ਕਦੇ ਸਾਡੀ ਬਾਂਹ ਨਹੀਂ ਫੜੀ ਜਾਂ ਸਾਨੂੰ ਕਦੇ ਅੱਗੇ ਜਾਣ ਦਾ ਮੌਕਾ ਨਹੀਂ ਮਿਲਿਆ, ਇਹੋ ਜਿਹਾ ਗਿਲਾ ਸ਼ਿਕਵਾ ਤੁਹਾਨੂੰ ਤਾਂ ਨਹੀਂ?
ਨਹੀਂ, ਇਸ ਤਰ੍ਹਾਂ ਦਾ ਤਾਂ ਕੋਈ ਨਹੀਂ ਹੈ ਕਿਉਂਕਿ ਇਹ ਟਾਈਮ ਹੈ, ਪਰਮਾਤਮਾ ਨੇ ਜਦੋਂ ਜਦੋਂ ਕਿਸੇ ਨੂੰ ਦੇਣਾ ਹੈ ਇਹ ਉਦੋਂ ਹੀ ਦੇਣਾ ਹੈ। ਇਸ ਲਈ ਜਿੱਥੇ ਵੀ ਹੈਗਾ ਸ਼ੁਕਰ ਹੈ ਪਰਮਾਤਮਾ ਦਾ। ਹੋ ਸਕਦਾ ਹਜੇ ਟਾਈਮ ਨਾ ਆਇਆ ਹੋਵੇ, ਥੋੜ੍ਹੀ ਦੇਰ ਬਾਅਦ ਹੋਵੇ, ਇਸ ਲਈ ਕੋਈ ਗੱਲ ਨਹੀਂ। ਹੁਣ ਵੀ ਸ਼ੁਕਰ ਹੈ ਤਾਂ ਥੋੜ੍ਹੀ ਦੇਰ ਬਾਅਦ ਜਿਹੜਾ ਆਏਗਾ ਉਹ ਵੀ ਸ਼ੁਕਰ ਹੈ।
ਸੋ ਜਾਂਦੇ ਜਾਂਦੇ ਜ਼ਰੂਰ ਸਾਡੀ ਆਡੀਅੰਸ ਦੇ ਲਈ ਇੱਕ ਪਿਆਰਾ ਜਿਹਾ ਗੀਤ।
ਹਾਂਜੀ, ਬਿਲਕੁਲ। तुम्हें दिल लगी भूल जानी पड़ेगी, तुम्हें दिल लगी भूल जानी पड़ेगी, मोहब्बत की राहों में आकर तो देखो, तड़पने पे मेरे ना फिर तुम हंसोगे, अगर दिल किसी से लगा कर तो देखो।
ਬਹੁਤ ਬਹੁਤ ਸ਼ੁਕਰੀਆ ਜੀ, ਕੀਮਤੀ ਸਮਾਂ ਕੱਢਿਆ ਤੇ ਸਾਡੀ ਆਡੀਅੰਸ ਦੇ ਨਾਲ ਇੰਨੀਆਂ ਸਾਰੀਆਂ ਗੱਲਾਂ ਕੀਤੀਆਂ।
Thank you ਜੀ, ਬਹੁਤ ਬਹੁਤ ਧੰਨਵਾਦ ਆ ਮੈਂ ਤੁਹਾਡੇ ਚੈਨਲ ਦਾ ਕਰਦਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਆ, ਸ਼ੁਕਰੀਆ ਜੀ।
ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਤੁਸੀਂ ਇਸ ਵੀਡੀਓ ਪ੍ਰਤੀ ਆਪਣੀ ਫੀਡਬੈਕ ਸਾਨੂੰ ਲਿਖ ਕੇ ਭੇਜਣੀ ਹੈ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, Subscribe ਤੇ ਫੋਲੋ ਜ਼ਰੂਰ ਕਰਨਾ ਹੈ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, Subscribe ਤੇ ਫੋਲੋ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਤੇ ਨਾਲ ਦੀ ਨਾਲ ਤੁਸੀਂ Punjab news ਦੇ ਨਾਲ ਜੁੜੇ ਰਹਿਣਾ ਹੈ ਤੇ ਅਗਲੀ ਇੰਟਰਵਿਊ ਜਲਦ ਹੀ ਤੁਹਾਡੇ ਰੂਬਰੂ ਕੀਤੀ ਜਾਵੇਗੀ।